ਊਸਪੇਨਸਕੀ ਹਮੇਸ਼ਾ ਅੰਦਰੂਨੀ ਭਾਸ਼ਾ, ਅੰਦਰੂਨੀ ਗੱਲਬਾਤ ਜਾਂ ਅੰਦਰੂਨੀ ਚਰਚਾ ਦੇ ਮਹੱਤਵ 'ਤੇ ਜ਼ੋਰ ਦਿੰਦੇ ਸਨ। ਤੁਸੀਂ ਸੱਚਮੁੱਚ ਅੰਦਰ ਇਸ ਤਰ੍ਹਾਂ ਮਹਿਸੂਸ ਕਰਦੇ ਹੋ, ਕਿਉਂਕਿ ਅੰਦਰ ਬਾਹਰ ਦਾ ਪ੍ਰਤੀਬਿੰਬ ਹੈ। ਕੀ ਤੁਹਾਡੀ ਅੰਦਰੂਨੀ ਭਾਸ਼ਾ ਹੱਡੀਆਂ ਦੇ ਲਈ ਸੌਖੀ ਹੈ? ਕੀ ਇਹ ਤੁਹਾਨੂੰ ਉੱਪਰ ਚੁੱਕਦੀ ਹੈ, ਰੋਮਾਂਚਿਤ ਕਰਦੀ ਹੈ ਅਤੇ ਖੁਸ਼ ਬਣਾਉਂਦੀ ਹੈ? ਹੱਡੀਆਂ ਸਮਰਥਨ ਅਤੇ ਸੁਡੌਲਪਣ ਦਾ ਪ੍ਰਤੀਕ ਹਨ। ਤੁਹਾਡੀ ਅੰਦਰੂਨੀ ਚਰਚਾ ਨੂੰ ਆਪ ਨੂੰ ਸ਼ਕਤੀ ਅਤੇ ਬਲ ਪ੍ਰਦਾਨ ਕਰਨ ਦਿਓ, ਪਰ ਸ਼ਬਦ ਤੁਹਾਡੇ ਬਹੁਤ ਨੇੜੇ ਹਨ, ਤੁਹਾਡੇ ਮੂੰਹ 'ਚ ਅਤੇ ਤੇਰੇ ਦਿਲ 'ਚ, ਤਾਂ ਕਿ ਤੁਸੀਂ ਇਸ ਨੂੰ ਕਰ ਸਕੋ। ਦੇਖੋ, ਮੈਂ ਅੱਜ ਤੁਹਾਡੇ ਸਾਹਮਣੇ ਜ਼ਿੰਦਗੀ 'ਤੇ ਚੰਗਿਆਈ ਅਤੇ ਮੌਤ 'ਤੇ ਬੁਰਾਈ ਰੱਖੀ ਹੈ। ਇਸੇ ਸਮੇਂ ਆਦੇਸ਼ ਦਿਓ ਅਤੇ ਅਰਥਪੂਰਨ ਢੰਗ ਨਾਲ ਕਹੋ, ਇਸ ਪਲ ਤੋਂ ਬਾਅਦ ਮੈਂ ਆਪਣੇ ਮਨ 'ਚ ਮਾਨਸਿਕ ਆਹਾਰ ਦੇ ਲਈ ਸਿਰਫ਼ ਉਹੀ ਵਿਚਾਰ ਸਵੀਕਾਰ ਕਰਾਂਗਾ ਜੋ ਮੇਰਾ ਇਲਾਜ ਕਰਦੇ ਹਨ, ਭਲਾ ਕਰਦੇ ਹਨ, ਪ੍ਰੇਰਿਤ ਕਰਦੇ ਹਨ ਅਤੇ ਸ਼ਕਤੀ ਦਿੰਦੇ ਹਨ। ਅੱਗੇ ਤੋਂ ਆਪਣੇ ਸ਼ਬਦਾਂ ਨੂੰ ਚਾਂਦੀ ਦੇ ਚਿੱਤਰਾਂ 'ਚ ਸੋਨੇ ਦਾ ਸੇਬ ਬਣਨ ਦਿਓ। ਸੇਬ ਇੱਕ ਸਵਾਦ ਫਲ ਹੈ। ਸੋਨੇ ਦਾ ਅਰਥ ਹੈ ਸ਼ਕਤੀ। ਬਾਈਬਲ 'ਚ ਚਾਂਦੀ ਦੇ ਚਿੱਤਰ ਦਾ ਅਰਥ ਹੈ ਤੁਹਾਡੀਆਂ ਚੰਗਿਆਈਆਂ। ਤੁਹਾਡੇ ਮਨ 'ਚ ਚਿੱਤਰ ਉਹ ਹਨ ਜਿਸ ਤਰ੍ਹਾਂ ਤੁਸੀਂ ਚੀਜ਼ਾਂ ਨੂੰ ਚਾਹੁੰਦੇ ਹੋ। ਇਹ ਤੁਹਾਡੀਆਂ ਸਾਰੀਆਂ ਇੱਛਾਵਾਂ ਦਾ ਚਿੱਤਰ ਹੈ। ਇਹ ਕੋਈ ਨਵਾਂ ਪਦ ਜਾਂ ਤੰਦਰੁਸਤੀ ਹੋ ਸਕਦੀ ਹੈ। ਤੁਹਾਡੇ ਸ਼ਬਦਾਂ, ਤੁਹਾਡੇ ਅੰਦਰੂਨੀ ਮੌਨ, ਵਿਚਾਰ ਅਤੇ ਭਾਵਨਾ ਨੂੰ ਆਪਣੀ ਇੱਛਾ ਜਾਂ ਚਾਂਦੀ ਦੇ ਚਿੱਤਰ ਦੇ ਅਨੁਸਾਰ ਬਣਨ ਦਿਓ। ਇੱਛਾ ਅਤੇ ਭਾਵਨਾ ਜਦੋਂ ਮਾਨਸਿਕ ਵਿਆਹ 'ਚ ਇਕੱਠੀਆਂ ਜੁੜ ਜਾਂਦੀਆਂ ਹਨ ਤਾਂ ਪ੍ਰਾਰਥਨਾ ਸਫਲ ਹੋ ਜਾਂਦੀ ਹੈ। ਇਹ ਸੁਨਿਸ਼ਚਿਤ ਕਰੋ ਕਿ ਤੁਸੀਂ ਬਾਈਬਲ ਦੀ ਕਲਪਨਾ ਦਾ ਪਾਲਣ ਕਰੋ ਅਤੇ ਆਪਣੇ ਸ਼ਬਦਾਂ ਨੂੰ ਕੰਨਾਂ ਦੇ ਲਈ ਮਿੱਠਾ ਬਣਨ ਦਿਓ। ਤੁਸੀਂ ਇਸ ਸਮੇਂ ਆਪਣੇ ਕੰਨਾਂ ਨੂੰ ਕੀ ਦੇ ਰਹੇ ਹੋ? ਤੁਸੀਂ ਕਿਸ ਦੀ ਗੱਲ ਸੁਣ ਰਹੇ ਹੋ? ਤੁਸੀਂ ਕਿਸ ਵੱਲ ਧਿਆਨ ਦੇ ਰਹੇ ਹੋ? ਤੁਸੀਂ ਜਿਸ 'ਤੇ ਧਿਆਨ ਦੇਵੋਗੇ, ਉਹੀ ਤੁਹਾਡੇ ਮਨ 'ਚ ਵਧੇਗਾ, ਉਸ ਦਾ ਵਿਸਥਾਰ ਹੋਵੇਗਾ ਅਤੇ ਉਹ ਕਈ ਗੁਣਾ ਵਧੇਗਾ। ਪੌਲ ਕਹਿੰਦੇ ਹਨ, ਆਸਥਾ ਸੁਣਨ ਨਾਲ ਆਉਂਦੀ ਹੈ। ਪਰਮਾਤਮਾ ਦੇ ਮਹਾਨ ਸੱਚ ਸੁਣੋ। ਪਰਮਾਤਮਾ ਦੀਆਂ ਆਵਾਜ਼ਾਂ ਸੁਣੋ। ਉਹ ਕਿਸ ਭਾਸ਼ਾ 'ਚ ਬੋਲਦਾ ਹੈ? ਇਹ ਗੈਲਿਕ, ਫਰੈਂਚ ਜਾਂ ਇਤਾਲਵੀ ਨਹੀਂ ਹੈ, ਬਲਕਿ ਪਿਆਰ, ਸ਼ਾਂਤੀ, ਖੁਸ਼ੀ, ਸਦਭਾਵਨਾ, ਆਸਥਾ, ਵਿਸ਼ਵਾਸ ਅਤੇ ਸਮਾਨਤਾ ਦੀ ਮਨਦੋਸ਼ਾਂ ਜਾਂ ਸਦੀਵੀ ਭਾਸ਼ਾ ਹੈ। ਆਪਣੇ ਕੰਨ ਪਰਮਾਤਮਾ ਦੇ ਇਹਨਾਂ ਗੁਣਾਂ ਅਤੇ ਸ਼ਕਤੀਆਂ 'ਤੇ ਲਾਓ। ਇਹਨਾਂ ਗੁਣਾਂ ਨੂੰ ਮਾਨਸਿਕ ਰੂਪ ਤੋਂ ਗ੍ਰਹਿਣ ਕਰੋ। ਜਦੋਂ ਤੁਸੀਂ ਅਜਿਹਾ ਕਰਨਾ ਜਾਰੀ ਰੱਖਦੇ ਹੋ, ਤਾਂ ਤੁਸੀਂ ਇਹਨਾਂ ਸਕਾਰਾਤਮਕ ਸਥਾਈ ਗੁਣਾਂ ਦੇ ਆਦੀ ਹੋ ਜਾਵੋਗੇ ਅਤੇ ਪਿਆਰ ਦਾ ਨਿਯਮ ਤੁਹਾਨੂੰ ਨਿਯੰਤਰਿਤ ਕਰੇਗਾ। ਤੁਸੀਂ ਇਸ ਹਰਮਨ-ਪਿਆਰੇ ਕਥਨ ਨੂੰ ਸੁਣਿਆ ਹੋਵੇਗਾ, ਮਨੁੱਖ ਨੂੰ ਪਰਮਾਤਮਾ ਦੀ ਪਰਛਾਈ ਅਤੇ ਉਸ ਦੇ ਸਮਾਨ ਬਣਾਇਆ ਗਿਆ ਹੈ। ਇਸ ਦਾ ਅਰਥ ਹੈ ਕਿ ਤੁਹਾਡਾ ਮਨ ਪਰਮਾਤਮਾ ਦਾ ਮਨ ਹੈ, ਕਿਉਂਕਿ ਸਿਰਫ਼ ਇੱਕ ਹੀ ਮਨ ਹੈ।
ਤੁਹਾਡੀ ਆਤਮਾ ਪਰਮਾਤਮਾ ਦੀ ਆਤਮਾ ਹੈ ਅਤੇ ਤੁਸੀਂ ਠੀਕ ਉਸੇ ਤਰੀਕੇ ਨਾਲ ਅਤੇ ਉਸੇ ਨਿਯਮ ਦੇ ਰਾਹੀਂ ਰਚਨਾ ਕਰਦੇ ਹੋ ਜਿਸ ਨਾਲ ਪਰਮਾਤਮਾ ਕਰਦਾ ਹੈ। ਤੁਹਾਡਾ ਵਿਅਕਤੀਗਤ ਸੰਸਾਰ, ਮਤਲਬ ਕਿ ਅਨੁਭਵ, ਹਾਲਤਾਂ, ਸਥਿਤੀਆਂ, ਮਾਹੌਲ, ਨਾਲ ਹੀ ਤੁਹਾਡੀ ਸਰੀਰਕ ਸਿਹਤ, ਆਰਥਿਕ ਅਵਸਥਾ ਅਤੇ ਸਮਾਜਿਕ ਜ਼ਿੰਦਗੀ ਆਦਿ ਤੁਹਾਡੀਆਂ ਹੀ ਮਾਨਸਿਕ ਪਰਛਾਈਆਂ ਜਾਂ ਚਿੱਤਰਾਂ ਤੋਂ ਬਣੇ ਹਨ। ਸਮਾਨ ਹੀ ਸਮਾਨ ਨੂੰ ਆਕਰਸ਼ਿਤ ਕਰਦਾ ਹੈ। ਤੁਹਾਡਾ ਸੰਸਾਰ ਇੱਕ ਸ਼ੀਸ਼ਾ ਹੈ ਜੋ ਤੁਹਾਡੇ ਵਿਚਾਰਾਂ, ਭਾਵਨਾਵਾਂ, ਵਿਸ਼ਵਾਸਾਂ ਅਤੇ ਅੰਦਰੂਨੀ ਗੱਲਬਾਤ ਦੇ ਤੁਹਾਡੇ ਅੰਦਰੂਨੀ ਸੰਸਾਰ ਦਾ ਪ੍ਰਤੀਬਿੰਬ ਦਿਖਾ ਰਿਹਾ ਹੈ। ਜੇ ਤੁਸੀਂ ਆਪਣੇ ਵਿਰੁੱਧ ਬੁਰੀਆਂ ਸ਼ਕਤੀਆਂ ਦੀ ਕਲਪਨਾ ਸ਼ੁਰੂ ਕਰਦੇ ਹੋ ਜਾਂ ਇਹ ਸੋਚਦੇ ਹੋ ਕਿ ਕੋਈ ਸ਼ਰਾਪ ਤੁਹਾਡੇ ਮਗਰ ਪਿਆ ਹੈ ਜਾਂ ਦੂਸਰੀ ਸ਼ਕਤੀ ਅਤੇ ਲੋਕ ਤੁਹਾਡੇ ਖਿਲਾਫ਼ ਕੰਮ ਕਰ ਰਹੇ ਹਨ, ਤਾਂ ਤੁਹਾਡਾ ਜ਼ਿਆਦਾ ਡੂੰਘਾ ਮਨ ਪ੍ਰਤੀਕਿਰਿਆ ਕਰੇਗਾ। ਉਹ ਤੁਹਾਡੇ ਮਨ 'ਚ ਰੱਖੇ ਇਹਨਾਂ ਨਕਾਰਾਤਮਕ ਚਿੱਤਰਾਂ ਅਤੇ ਡਰਾਂ ਦੇ ਅਨੁਸਾਰ ਨਤੀਜਾ ਦੇਵੇਗਾ। ਇਸ ਲਈ ਤੁਸੀਂ ਕਹੋਗੇ ਕਿ ਹਰ ਚੀਜ਼ ਤੁਹਾਡੇ ਖਿਲਾਫ਼ ਹੈ ਜਾਂ ਸਿਤਾਰੇ ਤੁਹਾਡੇ ਖਿਲਾਫ਼ ਹਨ, ਜਾਂ ਤੁਸੀਂ ਕਰਮ, ਪੂਰਵ ਜਨਮ ਜਾਂ ਕਿਸੇ ਭੂਤ-ਪ੍ਰੇਤ ਨੂੰ ਦੋਸ਼ ਦੇਣ ਲੱਗੋਗੇ। ਅਸਲ 'ਚ ਅਗਿਆਨ ਹੀ ਸਿਰਫ਼ ਪਾਪ ਹੈ, ਦਰਦ ਸਜ਼ਾ ਨਹੀਂ ਹੈ। ਇਹ ਤਾਂ ਤੁਹਾਡੀ ਅੰਦਰੂਨੀ ਸ਼ਕਤੀ ਦੇ ਦੁਰਉਪਯੋਗ ਦਾ ਨਤੀਜਾ ਹੈ। ਉਸ ਇੱਕ ਸੱਚ 'ਤੇ ਵਾਪਿਸ ਆਓ ਅਤੇ ਅਹਿਸਾਸ ਕਰੋ ਕਿ ਸਿਰਫ਼ ਅਧਿਆਤਮਿਕ ਸ਼ਕਤੀ ਹੈ ਅਤੇ ਇਹ ਤੁਹਾਡੇ ਮਨ ਦੇ ਵਿਚਾਰਾਂ ਅਤੇ ਪਰਛਾਈਆਂ ਦੇ ਰਾਹੀਂ ਕੰਮ ਕਰਦੀ ਹੈ। ਸਮੱਸਿਆਵਾਂ, ਪਰੇਸ਼ਾਨੀਆਂ ਅਤੇ ਸੰਘਰਸ਼ ਇਸ ਕਾਰਨ ਹਨ ਕਿ ਇਨਸਾਨ ਅਸਲ 'ਚ ਡਰ ਅਤੇ ਗਲਤੀ ਦੇ ਝੂਠੇ ਦੇਵਤਿਆਂ ਦੇ ਪਿੱਛੇ ਭਟਕ ਗਿਆ ਹੈ। ਉਸਨੂੰ ਕੇਂਦਰ ਅੰਦਰ ਦੀ ਪਰਮਾਤਮਾ ਦੀ ਹਾਜ਼ਰੀ ਵੱਲ ਵਾਪਿਸ ਜਾਣਾ ਚਾਹੀਦਾ ਹੈ। ਹੁਣੇ ਆਪਣੇ ਅੰਦਰ ਦੀ ਇਸ ਅਧਿਆਤਮਿਕ ਸ਼ਕਤੀ, ਜੋ ਸਮੁੱਚੇ ਜੀਵਨ ਦਾ ਸਿਧਾਂਤ ਹੈ, ਦੇ ਰਾਜ ਅਤੇ ਅਧਿਕਾਰ ਨੂੰ ਯਾਦ ਕਰੋ। ਦੈਵੀ ਮਾਰਗਦਰਸ਼ਨ, ਸ਼ਕਤੀ, ਪੋਸ਼ਣ ਅਤੇ ਸ਼ਾਂਤੀ ਦਾ ਦਾਅਵਾ ਕਰੋ। ਇਹ ਸ਼ਕਤੀ ਇਸ ਅਨੁਸਾਰ ਪ੍ਰਤੀਕਿਰਿਆ ਕਰੇਗੀ। ਰੱਬ ਰਾਖਾ।